ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਹੋਰ ਦਾ ਫਾਇਦਾ ਹੋ ਜੇ। ਪਹੁੰਚੇ ਹਾਂ ਪਿੰਡ ਲੋਹਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ। ਕਰਦੇ ਹਾਂ ਗੱਲਬਾਤ ਬਾਈ ਸੋਨੂੰ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਵਾਂਗੇ। ਜਰਸੀ 'ਚ ਇੱਕ HF cross, ਦੋ ਹੀ ਵਹਿੜਾਂ। ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸ਼ਾਹ, ਚੜ੍ਹਦੀ ਕਲਾ?
ਵਧੀਆ ਜੀ ਵੀਰ ਜੀ।
ਸ਼ੁਕਰ ਹੈ ਰੱਬ ਦਾ। ਵੇਖ ਗਿਆ ਫਿਰ ਉਹਦੇ ਨਾਲ ਮਾਲ?
ਹਾਂਜੀ ਹਾਂਜੀ, ਵੇਖ ਗਿਆ।
ਠੀਕ ਆ। ਅੱਜ ਦੋ ਹੀ ਵਹਿੜਾਂ?
ਹਾਂਜੀ, ਦੋ ਆ ਜੀ।
ਠੀਕ ਹੈ, ਨਾਮ ਜੀ?
ਨਾਮ ਸੋਨੂੰ।
ਹਾਂਜੀ।
ਤੇ ਫੋਨ ਨੰਬਰ 6234999415।
ਪਿੰਡ ਲੋਹਕਾ।
ਹਾਂਜੀ ਹਾਂਜੀ।
ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਠੀਕ ਹੈ, ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਗੱਭਣ ਆ?
ਹਾਂਜੀ ਹਾਂਜੀ, ਗੱਭਣ ਹੈ।
ਕਿੰਨਾ ਕੁ ਸਮਾਂ ਲੈਂਦੀ ਸੂਣ ਚ?
ਇਹ ਰਹਿ ਗਏ ਤੇ 6-7 ਦਿਨ ਰਹਿ ਗਏ ਆ।
ਅੱਛਾ।
ਇਹ ਦੂਜੇ ਸੂਏ ਸੂਣਾ ਵਾ, ਪਹਿਲੇ ਸੂਏ ਬਹੁਤ ਚੰਗੀ ਨਿਕਲੀ ਆ।
ਅੱਛਾ ਜੀ।
ਬੰਦੇ ਆਪਣੇ ਹੀ ਸੱਜਣ ਜਿੰਨਾ ਕੋਲ ਲਿਆਂਦੀ ਆ।
ਜਰਸੀ ਆ ਗਈ ਪੰਜਾਬ ਵਾਲੀ ਨਾ?
ਪਿਓਰ ਪੰਜਾਬ।
ਬੜੀ ਸੋਹਣੀ ਆ ਫੇਸ ਕੁਆਲਿਟੀ।
ਬੜੀ, ਹਾਂਜੀ, ਪਿਆਰੀ।
ਹਾਂ, ਨਿੱਕਾ ਜਿਹਾ ਕੰਨ ਬਿਲਕੁਲ ਤੇ ਬੋਦੀ ਵਾਲੀ ਆ ਗਈ ਜਰਸੀ। ਸਮਾਂ ਕੋਈ 5-4 ਦਿਨ ਦਾ ਲੈਂਦੀ ਆ।
ਇਹ ਭਾਜੀ ਗਰਮੀਆਂ 'ਚ ਤੁਹਾਨੂੰ ਪਤਾ ਇਹੋ ਜੀ ਹੈ ਨਾ, ਇਹਨਾਂ ਨੂੰ ਗਰਮੀ ਨਾ ਸਰਦੀ, ਫੈਂਕ ਵੀ ਪੂਰੀ।
ਹਾਂ, ਸੋਹਣੀ ਆ ਵੈੜ। ਲਓ ਜੀ, ਤੇ ਵੱਟ ਵੁੱਟ ਵੀ ਬਹਾਨੇ ਦੇ ਚੰਗੇ ਆ ਜੇ। ਬੈਕਗਰਾਉਂਡ ਜਿਹੜੀ ਤਿਆਰ ਕਰਨ ਦੀ ਆ ਸੱਜਣੋ, ਸਮਾਂ ਚੌਂ ਪੰਜਾਂ ਦਿਨਾਂ 'ਚ ਪੂਰੀ ਖੁੱਲ ਜਾਊਗੀ, ਬਣ ਜਾਊਗੀ।
ਹਾਂ, ਵੱਛੀ ਬਹੁਤ।
ਸੀਲ ਬੜੀ ਆ ਹਨਾ?
ਹਾਂ ਹਾਂ।
ਕਿਆ ਬਾਤ ਹੈ, ਸੀਲ ਬੜੀ ਆ। ਤੇ ਕੀਮਤ ਕਿੰਨੀ ਕੁ ਰਹਿ ਗਈ ਸ਼ਾਹ ਜੀ?
ਇਹਦਾ ਤੇ ਜੀ ਤੇ ਕਰਦਾ ਜਿੱਡੀ ਪਿਆਰੀ 55 ਮੰਗ ਲਈਏ।
ਪਰ ਨਹੀਂ ਕਰਨਾ।
ਨਾ, 55 ਵੀ ਨਹੀਂ ਮੰਗਣਾ, 50 ਵੀ ਨਹੀਂ ਮੰਗਣਾ।
ਹਾਂਜੀ।
ਇਹਦਾ ਮੁੱਲ ਆਪਾਂ 48 ਕਰਦੇ ਆ ਤੇ ਮਾਨ ਤਾਨ ਕਰ ਦਿਆਂਗੇ ਵਿੱਚੋਂ।
ਕਿੰਨਾ ਜੀ?
2000 ਦਾ ਕਰ ਦਿਆਂਗੇ।
ਨਹੀਂ, ਹੋਰ ਕਰੀਏ।
ਕਰ ਦਿਆਂਗੇ ਜਿਵੇਂ ਆਖੋ।
42,000 ਦੀ ਜੈਸ ਨੋ ਕਰ ਦਿਓ।
ਹੈਂ?
42,000 ਦੀ।
ਨਹੀਂ, 42 ਚ ਘੱਟਦੇ ਰੁਪਈਏ।
ਨਹੀਂ, ਕੁਛ ਨਹੀਂ ਹੁੰਦਾ, ਜਾਣ ਦੇਗੇ, ਜਾਣ ਦੇਗੇ।
ਚਲੋ ਇਦਾਂ ਕਰੋ, ਸਾਰੇ ਗੱਲ 45 ਦੇ ਦੇ ਦਿਆਂਗੇ।
ਨਹੀਂ, 45 ਨਾਲ ਧੱਕਾ ਹੁੰਦਾ ਜੀ।
ਚਲੋ ਕੋਈ ਨਹੀਂ, ਜਦੋਂ ਆਊ ਭੈਣ ਭਰਾ ਮਾਨ ਤਾਨ।
43 ਦੀ ਦੇ ਦਿਓ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿ ਤਾ ਫਿਰ ਕਿਹੜੀ ਗੱਲ ਹੈ।
ਠੀਕ ਹੈ। ਓਕੇ ਜੀ, 43,000 ਦੀ। ਇਹ ਇਹਦੇ ਕੋਲ ਕਿੰਨਾ ਦੁੱਧ ਆ?
ਇਹ ਨਾ ਗਾਂ ਹੈ ਜੀ ਆਪਣੀ, ਸੂਈ ਨੂੰ ਹੋ ਗਿਆ 8-10 ਦਿਨ।
ਅੱਛਾ, ਉਹ ਵੱਛੀ ਆ ਨਾ?
ਹਾਂਜੀ ਹਾਂਜੀ।
ਉਹ ਵੱਛੀ ਵੀ ਹੈਗੀ।
ਪਰਲਾ ਥਣ ਨਾ ਕਬੈਨੀਅਲ ਦਾ ਘਟ ਗਿਆ ਥੋੜਾ ਜਿਹਾ।
ਧਾਰਾਂ ਘਟ ਗਈਆਂ।
ਧਾਰਾਂ ਘਟ ਗਈਆਂ।
ਠੀਕ ਆ।
ਆਪਾਂ ਤਿਲ ਕਰਕੇ ਦੇਣੀ ਆ। ਦੁੱਧ 10 ਕਿਲੋ ਹੈਗਾ ਗਾਂ ਥੱਲੇ।
ਪੱਕਾ?
ਪੱਕਾ ਜਿਹੜਾ ਮਿੰਤੀ ਵਾਲਾ।
ਤੋਰਾ ਕਰਵਾ ਦਿਓ ਚੈੱਕ ਜੀ। ਸੱਜਣੋ, 10 ਕਿਲੋ ਦੁੱਧ ਪੱਕਾ ਹੈ, ਧਾਰਾਂ ਥਣ ਦੀਆਂ ਘਟ ਗਈਆਂ, ਕੋਈ ਤਿੰਨ ਮੰਨ ਲਏ, ਕੋਈ ਅੱਧਾ ਥਣ ਮੰਨ ਲਏ। ਵੱਛੀ ਮਗਰ ਆ, ਸੂਈ ਨੂੰ ਕੋਈ 10-12 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਬਾਕੀ ਤਿੰਨ ਜਿਹੜੇ ਪ੍ਰੋਪਰ ਓਕੇ ਆ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਹ ਵੈੜ ਜੀ, ਸੂਆ ਕੋਈ ਤੀਜਾ ਲਾ ਲੇ, ਦੂਜਾ ਲਾ ਲੇ, ਚੌਥਾ ਲਾ ਲੇ। ਲਓ ਜੀ, ਤੋਰਾ ਤਾਰਾ ਬਹੁਤ ਸੋਹਣਾ ਹੈ। ਲਿਆਓ ਜੀ, ਮੋੜ ਲਿਓ।
ਲਓ ਜੀ, ਸੋਹਣਾ ਥਣ ਲੇਵਾ ਜਿੰਨਾ ਕੁ ਲੱਗਾ ਕਰਮ ਵਾਲੀ ਨੂੰ। ਬਾਈ ਜੀ, ਫਿਰ ਇਹਦੀ ਕੀਮਤ?
ਇਹਦੀ ਕੀਮਤ ਸੰਧੂ ਸਾਹਿਬ, ਆਪਾਂ ਤੇ ਲਿਆਂਦੀ ਸੀ, ਬਹੁਤ ਮਹਿੰਗੀ ਹੈ, ਆਪਾਂ ਨੂੰ ਤੇ 60 ਦੇ ਘਰਾਂ 'ਚ ਪੈਂਦੀ ਸੀ।
ਅੱਛਾ।
ਬਾਕੀ ਤੁਹਾਨੂੰ ਪਤਾ ਵਪਾਰ ਲਾਈਨ ਦੇ ਵਿੱਚ ਤਿਲਕਣਬਾਜ਼ੀ ਦਾ ਸੌਦਾ, ਕੀ ਪਤਾ ਕੀ ਹੋਏ ਨਾ ਕੀ ਨਹੀਂ।
ਹਾਂਜੀ ਹਾਂਜੀ।
ਹੁਣ 35,000 ਰੁਪਏ ਦਾ ਵੱਟ ਲਈਏ।
ਜਾਇਜ਼ ਕਰ ਦਈਏ।
ਕੋਈ ਨਹੀਂ, ਕਰ ਦਿਆਂਗੇ ਮਾਣ ਤਾਣ, 32 ਦੀ ਦੇ ਦਿਆਂਗੇ।
30 ਦੀ ਕਰ ਦਈਏ।
30 ਦੇ ਅੱਗੇ।
ਜਾਣ ਦਈਏ।
ਚਲੋ ਕੋਈ ਨਹੀਂ, ਜੇ ਤੂੰ ਕਹਿ ਤਾ।
ਜਾਣ ਦਈਏ।
ਹਾਂਜੀ।
ਸੱਜਣੋ, ਇਹ 30,000 ਦੀ ਜੈਸ ਨੂੰ ਮਿਲ ਜੂ ਤੇ ਇਹ ਜਿਹੜੀ ਆ 43,000 ਦੀ ਜਰਸੀ ਮਿਲ ਜੂਗੀ, ਤਿਆਰੀ ਤੇ ਆ। ਦੋ ਵਹਿੜਾਂ, ਕਰ ਲਿਓ ਆਪਣੀ ਖਰੀਦਦਾਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।